ਸੌਣ ਮਹੀਨਾ ਆ ਗਿਆ ਸਖੀਓ, ਮੈਂ ਤਾਂ ਚੱਲੀ ਪੇਕੇ। ਸੌਣ ਮਹੀਨਾ ਆ ਗਿਆ ਸਖੀਓ, ਮੈਂ ਤਾਂ ਚੱਲੀ ਪੇਕੇ। ਮਾਹੀਆ ਕਹਿੰਦਾ ਜੇ ਤੂੰ ਚੱਲੀ, ਮੈਂ ਵੀ ਚੱਲਿਆ ਠੇਕੇ। ਮੈਂ ਕਿਹਾ ਮੈਂ ਤਾਂ ਜਾਣਾ ਹੀ ਜਾਣਾ, ਰੋਕੀ ਨਾ ਸਰਦਾਰਾ। ਮੈਂ ਨੱਚਣਾ ਤੀਆਂ 'ਚ, ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ। ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ। ਮੈਂ ਨੱਚਣਾ ਤੀਆਂ 'ਚ ਪਾ ਕੇ ਲਾਲ ਸ਼ਰਾਰਾ। ਕੁੜੀਆਂ ਚਿੜੀਆਂ ਇਕੱਠੀਆਂ ਹੋਈਆਂ, ਦਿਨ ਤੀਆਂ ਦੇ ਆਏ। ਕੁੜੀਆਂ ਚਿੜੀਆਂ ਇਕੱਠੀਆਂ ਹੋਈਆਂ, ਦਿਨ ਤੀਆਂ ਦੇ ਆਏ। ਜਦ ਪੇਕਿਆਂ ਨੂੰ ਜਾਣਾ ਹੋਵੇ, ਮਨ ਨੂੰ ਚਾਅ ਚੜ੍ਹ ਜਾਵੇ। ਸਾਰੇ ਪਿੰਡ ਚੋਂ ਉੱਚਾ ਦਿਖਦਾ ਮੇਰੇ ਬਾਬਲ ਦਾ ਚੁਬਾਰਾ। ਘਰ ਮੇਰੇ ਪੇਕਿਆਂ ਦਾ, ਘਰ ਮੇਰੇ ਬਾਬਲ ਦਾ ਜਮਾਂ ਹੀ ਸੁਰਗ ਨਜ਼ਾਰਾ। ਘਰ ਮੇਰੇ ਬਾਬਲ ਦਾ ਜਮਾਂ ਹੀ ਸੁਰਗ ਨਜ਼ਾਰਾ। ਘਰ ਮੇਰੇ ਬਾਬਲ ਦਾ ਜਮਾਂ ਹੀ ਸੁਰਗ ਨਜ਼ਾਰਾ। ਮਾਹੀਆ ਮੈਨੂੰ ਲੌਂਗ ਕੜਾ ਦੇ, ਸੋਹਣੇ ਜਿਹੇ ਕਾਂਟੇ ਬਣਵਾ ਦੇ, ਨਵੇਂ ਨਵੇਂ ਮੈਨੂੰ ਨੋਟ ਫੜਾ ਦੇ, ਪੰਜ ਪੰਜ ਸੌ ਵਾਲੇ ਮੈਂ ਸੂਟ ਸਵਾਉਣੇ ਆ, ਮੈਂ ਸੂਟ ਸਵਾਉਣੇ ਆ, ਮਾਹੀਆ ਲੈਸਾਂ ਵਾਲੇ ਮੈਂ ਸੂਟ ਸਵਾਉਣੇ ਆ, ਮਾਹੀਆ ਲੈਸਾਂ ਵਾਲੇ ਮੈਂ ਸੂਟ ਸਵਾਉਣੇ ਆ, ਮਾਹੀਆ ਲੈਸਾਂ ਵਾਲੇ। ਆਣੀ ਸਖੀਏ ਬਹਿਣੀ ਸਖੀਏ, ਗੱਲ ਸੁਣਾ ਕੋਈ ਰੂਹ ਦੀ। ਆਣੀ ਸਖੀਏ ਬਹਿਣੀ ਸਖੀਏ, ਗੱਲ ਸੁਣਾ ਕੋਈ ਰੂਹ ਦੀ। ਕਿੰਨੀ ਕੁ ਯਾਦ ਸਤਾਉਂਦੀ ਤੂਤਾਂ ਵਾਲੇ ਖੂਹ ਦੀ। ਕਦੇ ਮਿਲਦੀ ਨਾ ਵਿਛੜੀ ਸਹੇਲੀ, ਅੰਮਾ ਜਾਈ ਰੋਜ਼ ਮਿਲਦੀ। ਕਦੇ ਮਿਲਦੀ ਨਾ ਵਿਛੜੀ ਸਹੇਲੀ, ਅੰਮਾ ਜਾਈ ਰੋਜ਼ ਮਿਲਦੀ। ਆਣੀ ਨਣਦੇ ਬਹਿਣੀ ਨਣਦੇ, ਦਿਲ ਦੀ ਗੱਲ ਸੁਣਾਵਾਂ। ਤੇਰੇ ਵੀਰੇ ਨਾਲੋਂ ਵੱਧ ਕੇ ਤੈਨੂੰ ਨੀ ਮੈਂ ਚਾਵਾਂ। ਜਦ ਵਿਆਹ ਕੇ ਤੂੰ ਤੁਰ ਗਈ ਸਹੁਰੇ, ਰੌਣਕ ਲੈ ਗਈ ਸਾਰੀ। ਨਣਦੇ ਹੱਸਦੀ ਰਹਿ, ਤੂੰ ਲੱਗੇ ਜਾਨ ਤੋਂ ਪਿਆਰੀ। ਨੀ ਨਣਦੇ ਹੱਸਦੀ ਰਹਿ, ਤੂੰ ਲੱਗੇ ਜਾਨ ਤੋਂ ਪਿਆਰੀ। ਨੀ ਨਣਦੇ ਹੱਸਦੀ ਰਹਿ।